ਕਰਨ।
ਹਾਂਜੀ।
ਖੜ ਜਾ ਯਾਰ, ਹਰਾ ਫੇਰ ਵੱਢ ਲਈ। ਹੁਣ ਕਿਹੜੀ ਕਲਾਸ ਚ ਪੜਦਾ?
ਮੈਂ ਨਾਈਨਥ ਚ।
ਇੱਕ ਇੱਕ ਉਧਰ ਵੀ ਬੈਠਾ ਲੁਕਿਆ, ਦੇਖੋ ਦੇਖੋ, ਉਹ ਬੜਾ ਕੰਮ ਤੋਂ ਟਲਦਾ ਬਈ।
ਨੌਵੀਂ।
ਲੈ ਦੇਖ ਇੱਧਰ, ਇਹ ਹਰੇ ਦੀ ਪੰਡ ਉਹਲੇ ਲੁਕਿਆ ਆਇਆ। ਮੂੰਹ ਕਰ ਓਏ, ਵਿੰਗਿਆ ਜਿਹਾ। ਇਹ ਬਹੁਤ ਲੁਕਦਾ ਕੰਮ ਨੂੰ। ਦੇਖੋ ਇੱਧਰ ਮੂੰਹ ਕਰ ਤੈਨੂੰ ਦਿਖਾ ਦਿਖਾ ਮੂੰਹ। ਇਹ ਜਾਣਾ ਕਿੱਥੇ ਆ?
ਆ ਮੈਂ ਚੱਲਿਆ।
ਇਹ ਆ ਭਾਈ ਸਾਡੇ ਪਿੰਡਾਂ ਵਾਲਿਆਂ ਦਾ ਕੰਮ ਆ। ਵੱਢ ਲਿਆ, ਚੱਲ ਡੰਗਰਾਂ 'ਚ। ਉਹ ਤਾਂ ਕਹਿੰਦਾ ਜਾਣਾ ਮੈਂ ਕੈਨੇਡਾ, ਉਹ ਪਰਲਾ, ਉਹਨੂੰ ਤਾਂ ਕੈਨੇਡਾ ਹੀ ਦਿਖਦੀ ਆ। ਇੱਧਰਲਾ ਕਹਿੰਦਾ ਸਾਡੀ ਆਹੀ ਕੈਨੇਡਾ। ਕਿਉਂ ਕਰਨ ਜਾਣਾ?
ਨਾ ਨਾ, ਆਪਾਂ।
ਉਧਰ ਚਕਾ ਤਾਂ ਦੇ ਪਹਿਲਾਂ ਹੁਣ। ਉਹ ਕੈਨੇਡਾ ਵਾਲੇ, ਮੂੰਹ ਦਿਖਾ ਦੇ। ਲੈ ਵੀ ਇੱਧਰ ਖੜਾ ਰੇੜਾ। ਇੱਧਰ ਸਾਡੇ ਬੰਦੇ ਦਾ ਸਕੂਲ ਵਾਲਾ ਬੈਗ ਵੀ ਨਾਲੇ ਆ, ਟਿਊਸ਼ਨ ਪੜ੍ਹ ਕੇ ਆਇਆ ਤੀ।